ਬਿਲਕੁਲ ਜੀ, ਸਾਰਾ ਤੁਸੀਂ ਉਤਸ਼ਾਹ ਵੇਖੋ ਲੋਕਾਂ ਦਾ। ਇਸ ਵਾਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਜਿਹੜੀ ਉਹ ਯਕੀਨੀ ਆ, ਤੇ ਤੁਸੀਂ ਦੇਖ ਲਓ ਢੋਲ ਢਮੱਕੇ ਨਾਲ ਜਿਹੜਾ ਵਾ ਪ੍ਰਚਾਰ ਹੋ ਰਿਹਾ ਤੇ ਲੋਕ ਜਿਹੜੇ ਆ ਬਹੁਤ ਉਤਸ਼ਾਹ ਨਾਲ ਸਾਨੂੰ ਜਿਹੜਾ ਆ ਉਹ ਮਿਲ ਰਹੇ ਆ, ਤੇ ਸਾਰੇ ਇਸ ਗੱਲ ਦਾ ਯਕੀਨ ਵੀ ਦਰਾ- ਦਵਾ ਰਹੇ ਆ ਕਿ ਅਸੀਂ ਗਿਆਰਾਂ ਤਰੀਕ ਨੂੰ ਇੱਕ ਨੰਬਰ ਤੱਕੜੀ ਦਾ ਹੀ ਦਬਾਵਾਂਗੇ ਬਟਨ।
ਅੱਜ ਕਿਹੜੀਆਂ ਕੋਝੀਆਂ ਹਰਕਤਾਂ ਤੇ ਸਰਕਾਰ ਉਤਰ ਆਈ ਹੈ, ਜ਼ਰੂਰ ਦੱਸਿਓ।
ਦੀਦੀ, ਲੇਕਿਨ
ਬਿਲਕੁਲ ਜੀ, ਤੁਸੀਂ ਵੇਖ ਹੀ ਲਿਆ ਹੋਣਾ ਵਾ, ਤਿੰਨ ਦਿਨ ਤੋਂ ਜਿਹੜੀ ਆ ਮੇਰੀ ਰੈਕੀ ਕੀਤੀ ਜਾ ਰਹੀ ਆ, ਮੇਰੇ ਘਰ ਦੀ ਰੈਕੀ ਕੀਤੀ ਜਾ ਰਹੀ ਆ। ਪਰਸੋਂ ਵੀ ਜਿਹੜਾ ਇਹਨਾਂ ਨੇ ਆ ਅਹ ਜਿਹੜੀ ਮਹਾਰਾਸ਼ਟਰਾ ਗੱਡੀ ਜਿਹੜੀ ਆ ਸਕਾਰਪੀਓ ਬਲੈਕ ਕਲਰ ਦੀ ਜਿਹੜੀ ਮੇਰੇ ਪਿੱਛੇ ਲਵਾਈ ਆ, ਜਿਹੜੇ ਫਿਰ ਬਾਦਲ ਸਾਹਿਬ ਦੇ ਜਿਹੜੇ ਬੰਦੇ ਆ ਉਹਨਾਂ ਨੇ ਆਣ ਕੇ ਜਿਹੜਾ ਉਹਨਾਂ ਨੂੰ ਪੁੱਛਿਆ ਤੇ ਕਹਿੰਦੇ ਜੀ ਅਸੀਂ ਮੁਲਾਜ਼ਮ ਆ ਜੀ। ਮੁਲਾਜ਼ਮ ਮਤਲਬ ਕਿ ਤੁਸੀਂ ਮਹਾਰਾਸ਼ਟਰਾ ਤੋਂ ਇੱਥੇ ਆਣ ਕੇ ਕੀ ਕਰ ਰਹੇ ਆ? ਇਹ ਜਿਹੜਾ ਵਾ ਧੱਕੇਸ਼ਾਹੀ ਤੇ ਆ ਚੁੱਕੇ ਆ। ਅੱਜ ਵੀ ਤੁਸੀਂ ਦੇਖ ਲਓ, ਮੋਟਰਸਾਈਕਲ ਜਿਹੜਾ ਆ ਹੁਸ਼ਿਆਰਪੁਰ ਦਾ ਨੰਬਰ ਸੀਗਾ, ਗੱਡੀ ਨੂੰ ਲੱਗਾ, ਮੋਟਰਸਾਈਕਲ ਦਾ ਨੰਬਰ ਲੱਗਾ ਆ, ਜਾਲੀਆਂ ਉਹਨਾਂ ਨੇ ਲਾਈਆਂ ਹੋਈਆਂ ਵਾ, ਯੂਨੀਫਾਰਮ ਉਹਨਾਂ ਨੇ ਪਾਈ ਨਹੀਂ ਆ, ਤੇ ਮੇਰਾ ਪਿੱਛਾ ਕਰ ਰਹੇ ਆ ਸਵੇਰ ਤੋਂ ਹੀ ਲਗਾਤਾਰ ਹੀ। ਜੇ ਆਪਾਂ ਪੁੱਛਿਆ ਹੈ ਤੇ ਆਇਡੈਂਟੀ ਕਾਰਡ ਵੀ ਨਹੀਂ ਉਹਨਾਂ ਨੂੰ ਵਿਖਾਏ ਗਏ ਵੀ ਆਪਣੀ ਪਹਿਚਾਣ ਦੱਸੋ ਤੁਹਾਡੀ ਕੀ ਆ, ਉਹ ਤੋਂ ਵੀ ਮੁੱਕਰ ਗਏ, ਦਿਖਾਏ ਨਹੀਂ ਉਹਨਾਂ ਨੇ। ਤੇ ਜੇ ਉਹਨਾਂ ਨੇ ਕਿਹਾ ਸੀ ਸਾਨੂੰ ਸੀਏ ਸਟਾਫ ਵਾਲੇ ਹੈੱਡ ਨੂੰ ਫੋਨ ਲਾ ਕੇ ਦਿਓ, ਤੇ ਉਹਨਾਂ ਨੂੰ ਲਾਇਆ ਤੇ ਉਹ ਕਹਿੰਦੇ ਜੀ ਅਸੀਂ ਘੱਲਿਆ ਨਹੀਂ ਆ, ਉਹ ਕਹਿੰਦੇ ਇਹਨਾਂ ਨੇ ਘੱਲਿਆ ਆ। ਆਪਸ 'ਚ ਹੀ ਪਤਾ ਨਹੀਂ ਕੀ ਕਰ ਰਹੇ ਆ। ਤੇ
ਤੇ ਦੀਦੀ, ਕੋਈ ਉਹਨਾਂ ਖਿਲਾਫ ਕਾਰਵਾਈ ਨਹੀਂ ਕੀਤੀ ਹੈ? ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਾਇਆ ਗਿਆ?
ਬਿਲਕੁਲ ਜੀ, ਕਾਰਵਾਈ ਆਪਾਂ ਜਿਹੜੀ ਉਹ ਕਰਨ ਜਾ ਰਹੇ ਆ ਇੱਥੇ, ਕਿਉਂਕਿ ਇਹ ਜਿਹੜੀ ਸਰਕਾਰ ਜਿਹੜੀ ਆ ਬਹੁਤ ਹੀ ਨੀਚੀ, ਮਤਲਬ ਕਿ ਬਹੁਤੀਆਂ ਨੀਚੀਆਂ ਹਲਕਾਂ ਤੇ ਉਤਰ ਆਈ ਆ। ਇਹਨੇ ਸਰਕਾਰ ਨੇ ਜਿਹੜਾ ਆ ਮਤਲਬ ਕਿ ਹੱਦ ਹੀ ਕਰਤੀ ਆ ਵੀ ਤੁਸੀਂ ਦੇਖੋ ਵੀ ਮੈਂ ਤਾਂ ਚੋਣ ਪ੍ਰਚਾਰ ਤੁਹਾਡੇ ਸਾਹਮਣੇ ਕਰ ਰਹੀ ਆ ਬਸ, ਤਾਂ ਇਹਨਾਂ ਨੂੰ ਉਹ ਵੀ ਦੁੱਖ ਰਿਹਾ ਹੈ ਕਿ ਉਹ ਵੀ ਕੀ- ਕਿਉਂ ਕਰ ਰਹੇ ਆ। ਤਾਂ ਇਹਨਾਂ ਦੀ ਜਿਹੜੀ ਮਤਲਬ ਕਿ ਇਹਨਾਂ ਨੂੰ ਮੈਨੂੰ ਲੱਗਦਾ ਆ ਵੀ ਇਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਇਹਨਾਂ ਦੀ ਹਾਰ ਹੋਣ ਵਾਲੀ ਆ, ਤੇ ਤਦ ਹੀ ਇਹੋ ਜਿਹੀਆਂ ਹਰਕਤਾਂ ਕਰ ਰਹੇ ਆ।
ਦੀਦੀ, ਤੁਸੀਂ ਰਿਕਵਰਿੰਗ ਕੈਂਡੀਡੇਟ ਵੀ ਹੋ ਅਕਾਲੀ ਦਲ ਵੱਲੋਂ?
ਬਿਲਕੁਲ ਜੀ, ਮੈਂ ਰਿਕਵਰੀ ਕੈਂਡੀਡੇਟ ਆ, ਤੇ ਉਹਦੇ ਕਰਕੇ ਵੀ ਮੈਨੂੰ ਲੱਗਦਾ ਆ ਵੀ ਇਹ ਇਸ ਕਰਕੇ ਕਰ ਰਹੇ ਆ, ਤੇ ਪਰ ਜਿਹੜਾ ਆ ਆਪਾਂ ਡਟ ਕੇ ਖੜੇ ਆ ਮੈਦਾਨ 'ਚ ਤੇ ਖੜੇ ਰਵਾਂਗੇ।
ਦੀਦੀ, ਇਹ ਤੇ ਕਹਿੰਦੇ ਸੀ ਕਿ ਅਸੀਂ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ, ਕਿਸੇ ਤੇ ਅਸੀਂ ਭੇਦਭਾਵ ਨਹੀਂ ਕਰਦੇ, ਹੁਣ ਕੀ ਹੈ, ਬਦਲਾਖੋਰੀ ਕੋਈ ਨਹੀਂ ਹੈ।
ਬਦਲਾਖੋਰੀ ਕੋਈ ਨਹੀਂ ਹੈ ਜੀ ਕਹਿੰਦੇ।
ਵੇਖੋ ਜੀ, ਧੀਆਂ ਭੈਣਾਂ ਸਾਂਝੀਆਂ ਵਾਲੀ ਗੱਲ ਤੇ ਇਹਨਾਂ ਦੀ ਛੱਡ ਹੀ ਦੋ। ਪਹਿਲਾਂ ਮੇਰੇ ਤੇ ਪਰਚਾ ਕਰਾਤਾ, ਉਹ ਤੋਂ ਠੰਡ ਨਹੀਂ ਪਈ ਤੇ ਹੁਣ ਮੇਰੀ ਰੈਕੀ ਕਰਨ ਤੇ ਹੋਏ ਆ। ਕੱਲ ਨੂੰ ਮੇਰਾ ਨੁਕਸਾਨ ਹੁੰਦਾ ਤੇ ਉਹਦੀ ਜ਼ਿੰਮੇਵਾਰ ਜਿਹੜੀ ਆ ਉਹ ਸਰਕਾਰ ਆ, ਆਮ ਆਦਮੀ ਪਾਰਟੀ ਆ।
ਅਕਾਲੀ ਦਲ ਤੇ ਇਹਨਾਂ ਦੇ ਵੱਲੋਂ ਲਗਾਤਾਰ ਦੋਸ਼ ਲਗਾਏ ਜਾ ਰਹੇ ਆ, ਕੂੜ ਪ੍ਰਚਾਰ ਵੀ ਕੀਤਾ ਜਾ ਰਿਹਾ, ਉਸ ਤੇ ਕੀ ਕਹਿਣਾ?
ਵੇਖੋ ਜੀ, ਸਭ ਤੋਂ ਪਹਿਲਾਂ ਰਾਜਾ ਵੜਿੰਗ ਜੀ ਨੇ ਜਿਹੜਾ ਵਾ ਤੁਸੀਂ ਵੇਖੋ ਕਿੰਨਾ ਗਲਤ ਬਿਆਨ ਦਿੱਤਾ ਆ। ਆਪਣੇ ਐਸੀ ਭਾਈਚਾਰਾ ਸਾਰਾ ਹੁਣ ਵੀ ਨਾਲ ਖੜਾ ਆ, ਸਾਰੇ ਜਣੇ ਆਪਣੇ ਨਾਲ ਆ, ਤੇ ਇਹਨਾਂ ਦੀ ਬਿਆਨਬਾਜ਼ੀ ਵੇਖੋ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ ਤੇ ਗੁਰੂ ਜੀ ਨੇ ਸਾਨੂੰ ਇਹੀ ਸਿਖਾਇਆ ਵਾ ਕਿ ਸਾਰੇ ਜਿਹੜੇ ਲੋਕ ਆ, ਮਨੁੱਖਤਾ ਜਿਹੜੀ ਸਾਰੀ ਆ ਇੱਕ ਜੋਤ ਦਾ ਹਿੱਸਾ ਵਾ, ਤੇ ਇਹਨਾਂ ਨੇ ਜਿਹੜਾ ਵਾ ਉਸ ਗੱਲ ਦਾ ਖੰਡਨ ਕਰਦੇ ਹੋਏ ਜਿਹੜਾ ਵਾ ਜਿਹੜੇ ਬਿਆਨ ਜਿਹੜੇ ਉਹ ਬਾਰ-ਬਾਰ ਦੇ ਰਹੇ ਆ, ਤੇ ਅਸੀਂ ਇਹਦੀ ਨਿੰਦਣਾ ਕਰਦੇ ਆ ਇਸ ਬਿਆਨ ਦੀ ਬਿਲਕੁਲ ਹੀ। ਤੇ ਸਾਡੇ ਸਾਰੇ ਭੈਣ ਭਰਾ ਵਾ, ਭਾਵੇਂ ਐਸੀ ਆ ਭਾਵੇਂ ਜਿਹੜੇ ਮਰਜ਼ੀ ਆ, ਸਾਰੇ ਹਿੰਦੂ ਪਰਿਵਾਰ ਸਾਡੇ ਸਾਡੇ ਭੈਣ ਭਰਾ ਵਾ। ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਹਮੇਸ਼ਾ ਜਿਹੜਾ ਵਾ ਜਾਤ ਪਾਤ 'ਚ ਯਕੀਨ ਨਹੀਂ ਰੱਖਦਾ, ਉਹ ਹਮੇਸ਼ਾ ਹਰੇਕ ਧਰਮ ਨੂੰ ਨਾਲ ਲੈ ਕੇ ਚੱਲਦਾ ਆ।
ਦੀਦੀ, ਹੁਣ ਇਹਨਾਂ ਧੱਕੇਸ਼ਾਹੀਆਂ ਦੇ ਖਿਲਾਫ ਕੀ ਅਪੀਲ ਆ ਤਰਨਤਾਰਨ ਹਲਕੇ ਦੇ ਵਾਸੀਆਂ ਨੂੰ?
ਸੁਨੇਹਾ ਕੀ ਹੈ?
ਜੀ, ਮੈਂ ਤਰਨਤਾਰਨ ਹਲਕੇ ਦੇ ਵਾਸੀ ਹੁਣ ਵੀ ਨਾਲ ਖੜੇ ਆ। ਵੇਖੋ ਜੀ, ਮੇਰੇ ਤੇ ਇਹਨਾਂ ਨੇ ਪਰਚਾ ਵੀ ਕਰਾਤਾ ਆ, ਮੈਨੂੰ ਹੁਣ ਰੈਕੀ ਵੀ ਕਰ ਰਹੇ ਆ ਤੇ ਇਹਨਾਂ ਨੇ ਮੈਨੂੰ ਲੱਗਦਾ ਕਿਸੇ ਦਿਨ ਮਰਾ ਕੇ ਹੀ ਸਾਹ ਲੈਣਾ ਆ। ਤੇ ਮੈਂ ਇਹੋ ਅਪੀਲ ਕਰੂੰਗੀ ਕਿ ਇਸ ਵਾਰ ਆਪਣੀ ਸਰਕਾਰ ਲੈ ਆਈਏ। ਜਿਹੜੀ ਸਰਕਾਰ ਹੈ ਧੀਆਂ ਭੈਣਾਂ ਨੂੰ ਨਹੀਂ ਬਖਸ਼ ਰਹੀ, ਤੇ ਆਪਣੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਲਿਆਈਏ ਤੇ ਫੇਰ ਹੀ ਸਾਡੀ ਸਾਰਿਆਂ ਦੀ ਇੱਜ਼ਤ ਹੋਣੀ ਆ ਤੇ ਮਾਣ ਵਧਣਾ ਆ। ਤੇ ਇਸ ਵਾਰ ਨਾਰਾ ਲਾ ਦਿਓ ਸ਼੍ਰੋਮਣੀ ਅਕਾਲੀ ਦਲ ਦਾ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਜਿੰਦਾਬਾਦ।
ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਜਿੰਦਾਬਾਦ।
ਜਿੰਨੇ ਦਿਨ ਚੋਣ ਪਰ ਚੋਣ ਪ੍ਰਚਾਰ ਚੱਲਣਾ, ਉਹਨਾਂ ਦਿਨ ਸੁਖਬੀਰ ਬਾਦਲ ਜੀ ਵੀ ਇੱਥੇ ਰਹਿਣਗੇ ਜ਼ਰੂਰ।
ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ।
ਬਿਲਕੁਲ ਜੀ, ਬਾਦਲ ਸਾਹਿਬ ਖੁਦ ਇੱਥੇ ਨੇ ਤੇ ਉਹ ਚੋਣ ਪ੍ਰਚਾਰ 'ਚ ਪੂਰੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੀ ਜਿਹੜੀ ਹੈ ਮਦਦ ਕਰ ਰਹੇ ਨੇ।
ਟੀਮ ਵਰਕ ਕਿਹੋ ਜਿਹਾ ਹੈ? ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਸਮੇਤ ਹੋਰ ਬਾਹਰੋਂ ਵੀ ਜਿਹੜੇ ਆ ਐਮਐਲਏ ਆ ਰਹੇ ਨੇ ਚੋਣ ਪ੍ਰਚਾਰ ਦੇ ਲਈ।
ਬਿਲਕੁਲ ਜੀ, ਤੁਸੀਂ ਦੇਖ ਲਓ ਸਾਰੇ ਸਾਡੇ ਭਰਾ ਜਿਹੜੇ ਉਹ ਆਏ ਹੋਏ ਆ, ਆਪਣੇ ਸ਼੍ਰੋਮਣੀ ਅਕਾਲੀ ਦਲ ਨੂੰ ਪੂਰੀ ਸਮੁੱਚੀ ਲੀਡਰਸ਼ਿਪ ਜਿਹੜੀ ਆ ਇੱਥੇ ਪਹੁੰਚੀ ਹੋਈ ਆ ਤੇ ਉਹਨਾਂ ਦੀ ਮਤਲਬ ਕਿ ਮਿਹਰ ਸਦਕਾ ਹੀ ਜਿਹੜਾ ਅਸੀਂ ਚੋਣ ਪ੍ਰਚਾਰ ਜਿਹੜਾ ਡੋਰ ਟੂ ਡੋਰ ਜਿਹੜਾ ਹੈ ਉਹ ਕਰ ਰਹੇ ਆ।
ਦੀਦੀ, ਲੱਗਦਾ ਜਿੱਤ ਯਕੀਨੀ ਅਕਾਲੀ ਦਲ ਦੀ?
ਬਿਲਕੁਲ ਜੀ, ਜਿੱਤ ਯਕੀਨੀ ਆ, ਤਾਂ ਹੀ ਤਾਂ ਇਹ ਇਹੋ ਜਿਹੀਆਂ ਮਤਲਬ ਕਿ ਹਰਕਤਾਂ ਕਰ ਰਹੇ ਆ, ਤਦ ਹੀ ਤਾਂ ਕਰ ਰਹੇ ਆ।
ਮੁਕਾਬਲਾ ਹੈਗਾ ਅਕਾਲੀ ਦਲ ਦਾ ਕਿਸੇ ਪਾਰਟੀ, ਕਿੰਨਾ ਲੱਗਦਾ ਕਿ ਕਿੰਤੋਂ ਲੀਡ?
ਮੈਂ ਤਾਂ ਸੱਚੇ ਪਾਤਸ਼ਾਹ ਦੇ ਰੋਜ਼ ਗੁਰੂ ਘਰ ਅੱਗੇ ਅਰਦਾਸ ਕਰਕੇ ਤੁਰਦੀ ਆ, ਸੱਚੇ ਪਾਤਸ਼ਾਹ ਸਾਡੀ ਪਿੱਠ ਨਾ ਲੱਗਣ ਦਈ। ਸਾਡੇ ਸਾਰੇ ਜਿਹੜੇ ਵਰਕਰ ਆ ਦਿਲੋਂ ਮਿਹਨਤ ਕਰ ਰਹੇ ਆ ਤੇ ਸਾਡੀ ਪਾਰਟੀ 'ਚ ਇਹ ਵੀ ਝੂਠ ਕੁਛ ਨਹੀਂ ਜੇ। ਇਹਨਾਂ ਦੀਆਂ ਪਾਰਟੀਆਂ ਝੂਠ ਤੇ ਝੂਠ ਤੇ ਪਰਚਿਆਂ ਦੇ ਪਰਚੇ ਕਰਾਈ ਜਾ ਰਹੀਆਂ ਵਾ, ਕੂੜ ਪ੍ਰਚਾਰ ਕਰ ਰਹੀਆਂ ਵਾ। ਅਸੀਂ ਤੇ ਜੋ ਕਰ ਸਕਦੇ ਆ ਅਸੀਂ ਉਹੀ ਪ੍ਰਚਾਰ ਕਰ ਰਹੇ ਆ।
ਜਿਹਦੀ ਨਿੱਜੀ ਟਿੱਪਣੀਆਂ ਬਹੁਤ ਹੋ ਰਹੀਆਂ ਇਸ ਇਲੈਕਸ਼ਨ ਦੇ ਵਿੱਚ, ਅੱਗੇ ਸਿਆਸੀ ਬਿਆਨ ਹੁੰਦੇ ਸੀ ਤੇ ਨਿੱਜੀ ਇਲਜ਼ਾਮ ਬਹੁਤ ਲੱਗਣ ਲੱਗੇ, ਪਰਸਨਲ ਬਹੁਤ ਅਟੈਕ ਹੋ ਰਹੇ ਆ।
ਤੁਸੀਂ ਦੱਸੋ ਕਿਹੜਾ ਪਰਸਨਲ ਅਟੈਕ ਕਿਹਨੇ ਕੀਤਾ?
ਇਹ ਜਿਸ ਤਰੀਕੇ ਨਾਲ ਪਰਿਵਾਰ ਨੂੰ ਲੈ ਕੇ ਜਾਂ ਪੰਥ ਨੂੰ ਲੈ ਕੇ ਜਾਂ ਬਹੁਤ ਗੱਲਾਂ ਕੀਤੀਆਂ ਫਾਦਰ ਸਾਹਿਬ ਬਾਰੇ ਵੀ, ਤੁਹਾਡੀ ਫੈਮਿਲੀ ਬਾਰੇ ਵੀ ਗੱਲਾਂ।
ਬਿਲਕੁਲ ਜੀ, ਮੈਂ ਦੱਸ ਦਵਾਂ ਕਿ ਜਿਹੜੇ ਇਹ ਗੱਲਾਂ ਕਰਦੇ ਆ ਉਹਨਾਂ ਨੂੰ ਲੱਗਦਾ ਵਾ ਧਰਮੀ ਫੌਜੀ ਪਰਿਵਾਰ ਦਾ ਮਾਣ ਜਿਹੜਾ ਵਾ ਉਹ ਪਤਾ ਨਹੀਂ ਆ ਵੀ ਉਹਨਾਂ ਨੇ ਕੀ ਦੇਣ ਦਿੱਤੀ ਆ, ਤਾਂ ਇਹੋ ਜਿਹਾ ਪ੍ਰਚਾਰ ਹੋਰ ਉਹਨਾਂ ਦੇ ਪੱਲੇ ਕੁਛ ਹੈਗਾ ਹੀ ਨਹੀਂ ਆ, ਤਦ ਹੀ ਉਹ ਜਿਹੜਾ ਵਾ ਪਰਸਨਲੀ ਅਟੈਕ ਕਰ ਰਹੇ ਨੇ।
ਦੀਦੀ, ਕਿੰਨੀ ਲੀਡ ਰਹੇਗੀ ਅਕਾਲੀ ਦਲ ਦੀ ਇਸ ਵਾਰ?
ਜੀ ਵੇਖੋ ਜੀ, ਮੈਂ ਤਾਂ ਕਹਿੰਦੀ ਵੀ ਫੁੱਲ ਚੜ੍ਹਦੀ ਕਲਾ ਹੋਵੇ, ਸੱਚੇ ਪਾਤਸ਼ਾਹ ਕਰਾਉਣ ਅਸੀਂ ਹੁਣ ਵੀ।
ਬੋਲੇ।
ਧੰਨਵਾਦ।